Punjab police ਦੀ ਨਸ਼ਿਆਂ ਖਿਲਾਫ ਮੁਹਿੰਮ ਜਾਰੀ ਹੈ। ਇਸੇ ਕੜੀ ਵਿੱਚ ਪੁਲਿਸ ਨੇ ਇੱਕ ਭਗੌੜੇ ਨੂੰ ਕਾਬੂ ਕੀਤਾ। ਉਸ ਦੇ ਕੋਲੋਂ ਹੈਰੋਇਨ ਤੇ 1,75,000 ਦੀ ਡਰੱਗ ਮਨੀ ਸਮੇਤ ਦੋ ਹੋਰ ਆਰੋਪੀ ਕਾਬੂ ਕੀਤੇ ਨੇ। ਅਧਿਕਾਰੀਆਂ ਮੁਤਾਬਕ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਤੋਂ ਕਈ ਹੋਰ ਖੁਲਾਸੇ ਹੋ ਸਕਦੇ ਨੇ।
ਅਸੀਂ ਜੀ ਤਰਸਿੱਕੇ ਥਾਣੇ ਤੋਂ ਆਏ ਸੀ। ਸਾਡਾ ਗੁਰਪ੍ਰੀਤ ਸਿੰਘ ਗੋਪੀ son of Satpal Singh ਜੰਡਿਆਲੇ ਗੁਰੂ ਦਾ ਰਹਿਣ ਵਾਲਾ ਸੀ। ਸਾਡੇ ਮੁਕੱਦਮੇ 'ਚ ਪੀਓ ਸੀ, ਐਨਡੀਪੀਐਸ ਐਕਟ ਦੇ ਮੁਕੱਦਮੇ 'ਚ ਪੀਓ ਸੀ। ਅਸੀਂ ਇਹਦੇ ਘਰ ਰੇਡ ਕਰਨ ਆਏ ਸੀ, ਘਰ ਨਹੀਂ ਸੀ ਮਿਲਿਆ ਇਹ। ਇਹਦਾ ਜੀਜਾ ਜਿਹੜਾ ਉਹ ਜੰਡਿਆਲੇ ਦਾ ਹੀ ਰਹਿਣ ਵਾਲਾ, ਉਹ ਘਰ ਮਿਲਿਆ ਸੀ। ਉਹਨੂੰ ਅਸੀਂ ਪੁੱਛਗਿੱਛ ਕੀਤੀ ਵੀ ਉਹ ਕਿੱਥੇ ਆ। ਉਹਨੇ ਦੱਸਿਆ ਵੀ ਆਪਣੇ ਦੋਸਤ ਕੋਲ ਰਹਿੰਦਾ। ਫਿਰ ਅਸੀਂ ਉਹਦੇ ਦੋਸਤ ਦੇ ਘਰ ਗਏ ਜੀ। ਉੱਥੋਂ ਇਹ ਬਾਹਰ ਨਿਕਲਣ ਲੱਗਾ ਸੀ ਮੋਟਰਸਾਈਕਲ ਤੇ। ਬਾਹਰ ਨਿਕਲਦਾ ਸਾਨੂੰ ਵੇਖ ਕੇ ਫਿਰ ਅੰਦਰ ਨੂੰ ਭੱਜਿਆ ਸੀ। ਇਹਨੂੰ ਮੌਕੇ ਤੇ ਘਰ ਚੋਂ ਹੀ ਫੜ ਲਿਆ ਜਿਹਦੇ ਘਰ 'ਚ ਰਹਿੰਦਾ ਸੀ, ਤੇ 2 ਕਿਲੋ ਹੈਰੋਇਨ ਤੇ ਡਰੱਗ ਮਨੀ 1,75,100 ਰੁਪਈਆ ਮਿਲੀ ਜੀ ਇਹਦੇ ਕੋਲ।
ਤੇ ਗੁਰਪ੍ਰੀਤ ਦੇ ਉੱਪਰ ਹੋਰ ਵੀ ਐਨਡੀਪੀਐਸ ਦੇ ਜਿਹੜੇ ਮੁਕੱਦਮੇ ਦਰਜ ਨੇ?
ਹਾਂਜੀ, ਸਾਡੇ ਥਾਣੇ ਤਰਸਿੱਕੇ 'ਚ ਮੁਕੱਦਮਾ ਇਹਦੇ ਪਹਿਲਾਂ 2019 ਦਾ ਮੁਕੱਦਮਾ ਦਰਜ ਸੀ, 37/19 ਮੁਕੱਦਮਾ ਵਾ। ਉਹਦੇ ਵਿੱਚ ਪੀਓ ਚੱਲ ਰਿਹਾ ਸੀ। ਪੀਓ ਨੂੰ ਫੜਨ ਵਾਸਤੇ ਸੀ ਅੱਜ ਆਏ ਸੀ।
ਕਿੰਨੇ ਦੋਸ਼ੀ ਜਿਹੜੇ ਨੇ ਅੱਜ ਗ੍ਰਿਫਤਾਰ ਕੀਤੇ ਗਏ ਨੇ?
ਇਹਦੇ ਕੋਲ ਆਪਾਂ ਰਿਕਵਰੀ ਹੋਈ ਜੀ ਟੋਟਲ 2 ਕਿਲੋ ਤੇ ਡਰੱਗ ਮਨੀ ਪਲੱਸ ਇਹ ਜਿਹੜੇ ਘਰ 'ਚ ਰਹਿ ਰਿਹਾ ਸੀ, ਉਹਨਾਂ ਨਾਲ ਮਿਲ ਕੇ ਕੰਮ ਕਰਦਾ ਸੀ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ ਦੋਨਾਂ ਭਰਾਵਾਂ ਨੂੰ।
ਦੱਸਿਆ ਜਾ ਰਿਹਾ ਮਹਿਲਾਵਾਂ ਵੀ ਜਿਹੜੀਆਂ ਵਾ ਉਹ ਵੀ ਗ੍ਰਿਫਤਾਰ ਕੀਤੇ ਨੇ।
ਨਹੀਂ, ਘਰ 'ਚ ਚਲੋ ਮਹਿਲਾਵਾਂ ਹੈਗੀਆਂ ਸੀ, ਪਰ ਗ੍ਰਿਫਤਾਰ ਕਿਸੇ ਨੂੰ ਨਹੀਂ ਕੀਤਾ। ਇਹਦੇ ਜਿਹੜੇ ਘਰ 'ਚ ਰਹਿੰਦਾ, ਦੋ ਭਰਾ ਤੇ ਜਾਏ ਜੀ, ਤਿੰਨ ਅਰੈਸਟ ਕੀਤੇ।
ਹੁਣ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ?
ਹਾਂਜੀ, ਅਗਲੀ ਚੱਲ ਰਹੀ ਜੀ। ਕਿੱਥੋਂ ਲਿਆਏਗਾ, ਕਿੱਥੇ ਵੇਚਦਾ ਜੀ, ਉਹ ਸਾਰਾ ਕਰਾਂਗੇ ਜੀ।
ਇਹ ਸਪਲਾਈ ਕਿੱਥੇ ਕਰਦਾ ਸੀ?
ਇਹ ਸਾਰਾ ਜੇ ਤਫਤੀਸ਼ ਦੌਰਾਨ ਜੇ ਮੁਕੱਦਮਾ ਦਰਜ ਕਰਕੇ ਹਟੇ ਜੀ, ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਏਗਾ ਉਹ 'ਤੇ ਕਾਰਵਾਈ ਕਰਾਂਗੇ।
ਪੰਜਾਬ ਪੁਲਿਸ ਦੀ ਨਸ਼ਿਆਂ ਖਿਲਾਫ ਮੁਹਿੰਮ ਜਾਰੀ ਹੈ। ਇਸੇ ਕੜੀ ਵਿੱਚ ਪੁਲਿਸ ਨੇ ਇੱਕ ਭਗੌੜੇ ਨੂੰ ਕਾਬੂ ਕੀਤਾ। ਉਸ ਦੇ ਕੋਲੋਂ ਹੈਰੋਇਨ ਤੇ 1,75,000 ਦੀ ਡਰੱਗ ਮਨੀ ਸਮੇਤ ਦੋ ਹੋਰ ਆਰੋਪੀ ਕਾਬੂ ਕੀਤੇ ਨੇ। ਅਧਿਕਾਰੀਆਂ ਮੁਤਾਬਕ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਤੋਂ ਕਈ ਹੋਰ ਖੁਲਾਸੇ ਹੋ ਸਕਦੇ ਨੇ।
ਅਸੀਂ ਜੀ ਤਰਸਿੱਕੇ ਥਾਣੇ ਤੋਂ ਆਏ ਸੀ। ਸਾਡਾ ਗੁਰਪ੍ਰੀਤ ਸਿੰਘ ਗੋਪੀ son of Satpal Singh ਜੰਡਿਆਲੇ ਗੁਰੂ ਦਾ ਰਹਿਣ ਵਾਲਾ ਸੀ। ਸਾਡੇ ਮੁਕੱਦਮੇ 'ਚ ਪੀਓ ਸੀ, ਐਨਡੀਪੀਐਸ ਐਕਟ ਦੇ ਮੁਕੱਦਮੇ 'ਚ ਪੀਓ ਸੀ। ਅਸੀਂ ਇਹਦੇ ਘਰ ਰੇਡ ਕਰਨ ਆਏ ਸੀ, ਘਰ ਨਹੀਂ ਸੀ ਮਿਲਿਆ ਇਹ। ਇਹਦਾ ਜੀਜਾ ਜਿਹੜਾ ਉਹ ਜੰਡਿਆਲੇ ਦਾ ਹੀ ਰਹਿਣ ਵਾਲਾ, ਉਹ ਘਰ ਮਿਲਿਆ ਸੀ। ਉਹਨੂੰ ਅਸੀਂ ਪੁੱਛਗਿੱਛ ਕੀਤੀ ਵੀ ਉਹ ਕਿੱਥੇ ਆ। ਉਹਨੇ ਦੱਸਿਆ ਵੀ ਆਪਣੇ ਦੋਸਤ ਕੋਲ ਰਹਿੰਦਾ। ਫਿਰ ਅਸੀਂ ਉਹਦੇ ਦੋਸਤ ਦੇ ਘਰ ਗਏ ਜੀ। ਉੱਥੋਂ ਇਹ ਬਾਹਰ ਨਿਕਲਣ ਲੱਗਾ ਸੀ ਮੋਟਰਸਾਈਕਲ ਤੇ। ਬਾਹਰ ਨਿਕਲਦਾ ਸਾਨੂੰ ਵੇਖ ਕੇ ਫਿਰ ਅੰਦਰ ਨੂੰ ਭੱਜਿਆ ਸੀ। ਇਹਨੂੰ ਮੌਕੇ ਤੇ ਘਰ ਚੋਂ ਹੀ ਫੜ ਲਿਆ ਜਿਹਦੇ ਘਰ 'ਚ ਰਹਿੰਦਾ ਸੀ, ਤੇ 2 ਕਿਲੋ ਹੈਰੋਇਨ ਤੇ ਡਰੱਗ ਮਨੀ 1,75,100 ਰੁਪਈਆ ਮਿਲੀ ਜੀ ਇਹਦੇ ਕੋਲ।
ਤੇ ਗੁਰਪ੍ਰੀਤ ਦੇ ਉੱਪਰ ਹੋਰ ਵੀ ਐਨਡੀਪੀਐਸ ਦੇ ਜਿਹੜੇ ਮੁਕੱਦਮੇ ਦਰਜ ਨੇ?
ਹਾਂਜੀ, ਸਾਡੇ ਥਾਣੇ ਤਰਸਿੱਕੇ 'ਚ ਮੁਕੱਦਮਾ ਇਹਦੇ ਪਹਿਲਾਂ 2019 ਦਾ ਮੁਕੱਦਮਾ ਦਰਜ ਸੀ, 37/19 ਮੁਕੱਦਮਾ ਵਾ, ਉਹਦੇ ਵਿੱਚ ਪੀਓ ਚੱਲ ਰਿਹਾ ਸੀ। ਪੀਓ ਨੂੰ ਫੜਨ ਵਾਸਤੇ ਸੀ ਅੱਜ ਆਏ ਸੀ।
ਕਿੰਨੇ ਦੋਸ਼ੀ ਜਿਹੜੇ ਨੇ ਅੱਜ ਗ੍ਰਿਫਤਾਰ ਕੀਤੇ ਗਏ ਨੇ?
ਇਹਦੇ ਕੋਲ ਆਪਾਂ ਰਿਕਵਰੀ ਹੋਈ ਜੀ ਟੋਟਲ 2 ਕਿਲੋ ਤੇ ਡਰੱਗ ਮਨੀ, ਪਲੱਸ ਇਹ ਜਿਹੜੇ ਘਰ 'ਚ ਰਹਿ ਰਿਹਾ ਸੀ ਉਹਨਾਂ ਨਾਲ ਮਿਲ ਕੇ ਕੰਮ ਕਰਦਾ ਸੀ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ ਦੋਨਾਂ ਭਰਾਵਾਂ ਨੂੰ।
ਦੱਸਿਆ ਜਾ ਰਿਹਾ ਮਹਿਲਾਵਾਂ ਵੀ ਜਿਹੜੀਆਂ ਵਾ ਉਹ ਵੀ ਗ੍ਰਿਫਤਾਰ ਕੀਤੇ ਨੇ।
ਨਹੀਂ, ਘਰ 'ਚ ਚਲੋ ਮਹਿਲਾਵਾਂ ਹੈਗੀਆਂ ਸੀ ਪਰ ਗ੍ਰਿਫਤਾਰ ਕਿਸੇ ਨੂੰ ਨਹੀਂ ਕੀਤਾ। ਇਹਦੇ ਜਿਹੜੇ ਘਰ 'ਚ ਰਹਿੰਦਾ ਦੋ ਭਰਾ ਤੇ ਜਾਏ ਜੀ, ਤਿੰਨ ਅਰੈਸਟ ਕੀਤੇ।
ਹੁਣ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਅਗਲੀ ਚੱਲ ਰਹੀ ਜੀ, ਕਿੱਥੋਂ ਲਿਆਏਗਾ, ਕਿੱਥੇ ਵੇਚਦਾ ਜੀ, ਉਹ ਸਾਰਾ ਕਰਾਂਗੇ ਜੀ।
ਇਹ ਸਪਲਾਈ ਕਿੱਥੇ ਕਰਦਾ ਸੀ?
ਇਹ ਸਾਰਾ ਜੇ ਤਫਤੀਸ਼ ਦੌਰਾਨ ਜੇ ਮੁਕੱਦਮਾ ਦਰਜ ਕਰਕੇ ਹਟੇ ਜੀ, ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਏਗਾ ਉਹ 'ਤੇ ਕਾਰਵਾਈ ਕਰਾਂਗੇ।